ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਖੜੇ ਆ ਬਾਈ ਜੀ ਆਪ ਆਪਣੀ ਪਿੰਨ ਲਹਿਰਾ 베ਗਾ ਜ਼ਿਲ੍ਹਾ ਬਰਿੰਡਾ ਬਾਈ ਅਮਰ ਸਿੰਘ ਦੇ ਘਰੇ ਖੜੇ ਆ ਤੇ ਬਾਈ ਕੋਲੇ ਬਹੁਤ ਵਧੀਆ ਟੋਪ ਦਾ ਨਗੀਨਾ ਇੱਕ ਤੀਜੇ ਸੂਏ ਸੂਣ ਵਾਲੀ ਮੱਝ ਬਕਾਊਗਾ ਬਾਈ ਜੀ ਬਹੁਤ ਡਬਲ ਮੱਝ ਆ ਇੱਠ ਕੁੜੇ ਦੀ ਚੰਗੀ ਆ ਤੇ ਥਣ ਲੇਪ ਦੀ ਸਾਫ ਆ ਬਾਕੀ ਤੁਰਦੀ ਦੱਸਦੀ ਆਪਾਂ ਨੂੰ ਮੋੜ ਲਿਆ ਬਈਆਂ ਪਰ ਚੈੱਕ ਕਰ ਲਓ ਤੁਸੱਲੀ ਨਾਲ ਹੱਥ ਯਾਰਗੀ ਮਾਝਾ ਬਾਈ ਜੀ ਬਹੁਤ ਵੱਡੀ ਕਿੰਡਲੇਰਾ ਵੇਗਾ ਜੇਲਾ ਪਰਿੰਡਾ ਦੇ ਦੋ ਤੰਦੇ ਰਹਿੰਦੇ ਸੂਣ ਚਿਹਰੇ ਹਜੇ ਲਾਉਂਦੀ ਆਉਂਦੀ ਆ ਬਾਈ ਜੀ ਬਾਕੀ ਸਿੰਘਾਂ ਦੀ ਗੁੰਡੀ ਆ ਜਿਹੜਾ ਇਹ ਦੁੱਧ ਦਾ ਰਿਕਾਰਡ ਆ ਪਿਛਲੇ ਸੂਏ 16 17 ਲੀਟਰ ਖੁੱਲਾ ਦਿੱਤਾ ਬਾਈ ਦੱਸਦਾਗਾ ਤੇ ਬਾਕੀ ਬਾਈ ਦਾ ਘਰੇ ਡੈਰੀ ਫਾਰਮ ਦਾ ਕੰਮ ਆ ਬਾਈ ਜੀ ਮੱਝਾਂ ਜਿਹੜੀਆਂ ਬਾਈ ਕੋਲੇ ਤਿੰਨ ਹੋਰ ਸੂਣ ਵਾਲੀਆਂ ਇਸੇ ਕਰਕੇ ਬਾਈ ਵੇਚਦਾ ਠੰਡੀ ਸੀਲ ਮੱਝਾਂ ਜੇ ਕਿਸੇ ਭਰਾ ਨੇ ਘਰੇ ਰੱਖਣੀ ਆ ਬਾਈ ਦਾ ਜਿਹੜਾ ਨੰਬਰ ਆ 9150 26964 99150 269642 ਦਾ ਨੰਬਰ ਆ ਤੇ 81 ਰੇਟ ਆ ਗੱਲਬਾਤ ਤੁਸੀਂ ਆਪ ਕਰ ਸਕਦੇ ਹੋ ਜੇ ਕਿਸੇ ਹੋਰ ਪ੍ਰਾਣੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ 94799 8308 ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਲਾਈਕ ਸ਼ੇਅਰ ਕਮੈਂਟ ਕਰਦੇ ਆ 1 ਤਰੀਕ ਨੂੰ ਰੰਪਰਾ ਮੰਡੀ 11 ਨੂੰ ਤਣਾਉਲਾ ਤੇ 20 ਦੇ ਮੋੜਾਂ ਤੇ ਲੈਬ ਹੁੰਨੇ ਹੁੰਨੇ ਬਾਈ ਜੀ ਆਪਾਂ ਤੇ ਬਹੁਤ ਬਹੁਤ ਮਿਹਰਬਾਨੀ ਸ਼ੁਕਰੀਆ ਸਾਰੇ ਵੀਰਾਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ